ਫਿਲੌਰ। ਵੱਖ-ਵੱਖ ਜਨਤਕ ਜਥੇਬੰਦੀਆਂ ਤੇ ਤੰਮਾ ਫੈਡਰੇਸ਼ਨ ਆਫ ਇੰਡੀਆ ਵੱਲੋਂ ਫਿਲੌਰ ਵਿੱਚ ਸੰਵਿਧਾਨ ਦਿਵਸ ਸਾਂਝੇ ਤੌਰ ਤੇ ਮਨਾਇਆ ਗਿਆ। ਇਸ ਮੌਕੇ ਡਾਕਟਰ ਅੰਬੇਡਕਰ ਚੌਂਕ ਫਿਲੌਰ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਪ੍ਰਤਿਮਾ ਤੇ ਫੁੱਲ ਮਾਲਾਵਾਂ ਭੇਟ ਕੀਤੀਆਂ ਗਈਆਂ ਅਤੇ ਭਾਰਤੀ ਸੰਵਿਧਾਨ ਜਿੰਦਾਬਾਦ ਦੇ ਨਾਅਰੇ ਲਗਾਏ ਗਏ। ਇਸ ਮੌਕੇ ਸਮਾਗਮ ਦੀ ਪ੍ਰਧਾਨਗੀ ਐਡਵੋਕੇਟ ਸੰਜੀਵ ਭੌਰਾ ਤੇ ਜਰਨੈਲ ਫਿਲੌਰ ਨੇ ਕੀਤੀ। ਇਸ ਮੌਕੇ ਕਰਨੈਲ ਫਿਲੌਰ ਤੇ ਬਿਹਾਰੀ ਲਾਲ ਛਿੰਜੀ ਨੇ ਕਿਹਾ ਕਿ ਭਾਰਤ ਦੀਆਂ ਕੁਝ ਤਾਕਤਾਂ ਭਾਰਤੀ ਸੰਵਿਧਾਨ ਨੂੰ ਖਤਮ ਕਰਕੇ ਮਨੂ ਸਮ੍ਰਿਤੀ ਲਾਗੂ ਕਰਨਾ ਚਾਹੁੰਦੀਆਂ ਹਨ, ਜਿਨ੍ਹਾਂ ਤੋਂ ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ ਤੇ ਉਹਨਾਂ ਦੀਆਂ ਚਾਲਾਂ ਦਾ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ ਹੈ। ਸੰਵਿਧਾਨ ਬਚਾਉਣ ਲਈ ਹਰ ਕੁਰਬਾਨੀ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ। ਇਸ ਮੌਕੇ ਮਾਸਟਰ ਹੰਸਰਾਜ, ਜਸਵੰਤ ਬੋਧ, ਜਗਨਨਾਥ ਜੱਗੀ, ਰਾਜਿੰਦਰ ਪੰਚ, ਕਰਨੈਲ ਸਿੰਘ ਰਾਜਾ, ਜਵਵੀਰ ਸਿੰਘ, ਸੰਦੀਪ ਕੁਮਾਰ ਕੰਗ, ਪਵਨ ਕੁਮਾਰ ਖੇਲਾ, ਪਿਰਥੀਪਾਲ ਲਾਡੀ, ਸੰਦੀਪ ਚੌਹਾਨ, ਅਸ਼ੋਕ ਫਿਲੌਰੀਆ, ਸੁਰਜੀਤ ਭੌਰਾ, ਕਾਕਾ, ਮੱਖਣ ਰਾਮ, ਨਿਰਮਲ ਰੱਤੂ, ਐਡਵੋਕੇਟ ਕੁਲਵਿੰਦਰ ਲੋਚਨ, ਜਸਵੀਰ ਸੰਧੂ, ਸਤਪਾਲ ਸ਼ਾਹਪੁਰ, ਚਮਨ ਲਾਲ, ਹੰਸ ਕੌਰ, ਸੁਨੀਤਾ ਫਿਲੌਰ ਸਾਬਕਾ ਕੌਂਸਲਰ, ਅੰਜੂ ਵਿਰਦੀ, ਕਮਲਜੀਤ ਕੌਰ, ਮਮਤਾ, ਨੀਲਮ ਰਾਣੀ, ਗੀਜੋ ਰਾਣੀ ਆਦਿ ਹਾਜ਼ਰ ਸਨ। ਫਿਲੌਰ ਤੋਂ ਕੈਮਰਾਮੈਨ ਬੰਟੀ ਕਲੇਰ ਦੇ ਨਾਲ ਮੋਨੂ ਸੰਧੀ ਦੀ ਖਾਸ ਰਿਪੋਰਟ।
ਜੈ ਭੀਮ, ਜੈ ਭਾਰਤ। ਅੱਜ 75ਵੇਂ ਸੰਵਿਧਾਨ ਦਿਵਸ ਦੇ ਮੌਕੇ ਤੇ ਡਾਕਟਰ ਅੰਬੇਡਕਰ ਚੌਂਕ ਫਿਲੌਰ ਵਿਖੇ ਇਲਾਕਾ ਫਿਲੌਰ ਦੇ ਸਮੂਹ ਸੰਘਰਸ਼ੀਲ ਮਿਸ਼ਨਰੀ ਸਾਥੀਆਂ ਵੱਲੋਂ ਸੰਵਿਧਾਨ ਦਿਵਸ ਬਹੁਤ ਹੀ ਸ਼ਰਧਾ ਔਰ ਧੂਮਧਾਮ ਨਾਲ ਮਨਾਇਆ ਗਿਆ ਔਰ ਬਾਬਾ ਸਾਹਿਬ ਜੀ ਦੇ ਸਟੈਚੂ ਉੱਤੇ ਫੁੱਲ ਮਾਲਾਵਾਂ ਅਰਪਿਤ ਕੀਤੀਆਂ ਗਈਆਂ ਔਰ ਭਾਰਤੀ ਸੰਵਿਧਾਨ ਲੋਕਤੰਤਰ ਨੂੰ ਮਜ਼ਬੂਤ ਕਰਨ ਦੇ ਲਈ ਦ੍ਰਿੜ ਸੰਕਲਪ ਲਿਆ ਗਿਆ ਕਿ ਆਖਰੀ ਖੂਨ ਦੇ ਕਤਰੇ ਤੱਕ, ਜਿਵੇਂ ਬਾਬਾ ਸਾਹਿਬ ਨੇ 25 ਨਵੰਬਰ 1949 ਦੇ ਆਪਣੇ ਆਖਰੀ ਸੰਵਿਧਾਨ ਸਭਾ ਦੇ ਭਾਸ਼ਣ ਵਿੱਚ ਕਿਹਾ ਸੀ ਕਿ ਸਾਨੂੰ ਆਪਣੇ ਆਖਰੀ ਖੂਨ ਦੇ ਕਤਰੇ ਤੱਕ ਵਹਾਉਣ ਲਈ ਤਿਆਰ ਰਹਿਣਾ ਚਾਹੀਦਾ ਇਸ ਦੇਸ਼ ਦੇ, ਭਾਰਤ ਦੇ ਸੰਵਿਧਾਨ ਦੀ ਰੱਖਿਆ ਔਰ ਲੋਕਤੰਤਰ ਦੀ ਰੱਖਿਆ ਲਈ। ਇਹ ਸੰਕਲਪ ਸਾਰੇ ਹੀ ਸਾਥੀਆਂ ਵੱਲੋਂ ਲਿਆ ਗਿਆ ਔਰ ਸੰਵਿਧਾਨ ਦਿਵਸ ਦੀਆਂ ਸਮੁੱਚੇ ਸੰਸਾਰ ਵਾਸੀਆਂ ਨੂੰ ਵਧਾਈਆਂ ਵੀ ਦਿੱਤੀਆਂ ਗਈਆਂ। ਜੈ ਭੀਮ, ਜੈ ਭਾਰਤ।
ਅੱਜ 26 ਨਵੰਬਰ 2024 ਨੂੰ ਅਸੀਂ ਪੰਜਾਬ ਦੇ ਵਿੱਚ ਜਾਂ ਫਿਲੌਰ ਦੇ ਵਿੱਚ ਜਿਹੜਾ ਸੰਵਿਧਾਨ ਦਿਵਸ ਮਨਾ ਰਹੇ ਹਾਂ, ਵੱਖਰੀਆਂ ਵੱਖਰੀਆਂ ਅੰਬੇਡਕਰੀ ਸਭਾਵਾਂ ਤੇ ਹੋਰ ਜਨਤਕ ਜਥੇਬੰਦੀਆਂ ਵੱਲੋਂ ਅੱਜ ਡਾਕਟਰ BR Ambedkar ਜੀ ਨੂੰ ਉਹਨਾਂ ਦਾ ਇੱਥੇ ਆਦਮ ਕੱਦ ਜਿਹੜਾ ਬੁੱਤ ਲੱਗਾ ਹੈ, ਉੱਥੇ ਸ਼ਰਧਾਂਜਲੀ ਭੇਟ ਕੀਤੀ ਆ, ਫੁੱਲ ਮਾਲਾਵਾਂ ਅਸੀਂ ਭੇਟ ਕਰਕੇ ਹਟੇ ਆ ਔਰ ਸਾਰੇ ਸਾਥੀਆਂ ਨੇ ਪ੍ਰਣ ਲਿਆ ਕਿ ਸੰਵਿਧਾਨ ਨੂੰ ਬਚਾਉਣ ਦੇ ਲਈ ਦ੍ਰਿੜ ਸੰਕਲਪ ਆ ਔਰ ਕੋਈ ਵੀ ਆਂਚ ਜਿਹੜੀ ਸੰਵਿਧਾਨ ਤੇ ਆਉਂਦੀ ਆ, ਉਹ ਨਹੀਂ ਆਉਣ ਦਿੱਤੀ ਜਾਊਗੀ। ਔਰ ਭਾਰਤ ਦੇ ਵਿੱਚ ਕੁਝ ਮਨੂਵਾਦੀ ਤਾਕਤਾਂ ਜਿਹੜੀਆਂ ਆ, ਉਹ ਸਾਡੇ ਭਾਰਤੀ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀਆਂ, ਪਰ ਸਾਡੇ ਸਾਥੀ ਜਿਹੜੇ ਆ, ਅੰਬੇਡਕਰੀ ਸਾਥੀ ਜਿਹੜੇ ਆ ਔਰ ਬਾਕੀ ਜਨਤਕ ਸਭਾਵਾਂ ਦੇ ਜਿਹੜੇ ਲੋਕ ਆ, ਉਹ ਅੱਜ ਦੇ ਮੌਕੇ ਤੇ 26 ਨਵੰਬਰ ਨੂੰ ਇਹ ਪ੍ਰਣ ਕਰਦੇ ਆ ਕਿ ਭਾਰਤ ਦੇ ਸੰਵਿਧਾਨ ਨੂੰ ਖਤਮ ਨਹੀਂ ਹੋਣ ਦਿੱਤਾ ਜਾਊਗਾ। ਭਾਰਤ ਦੇ ਸੰਵਿਧਾਨ ਦੇ ਸਨਮਾਨ ਦੇ ਵਿੱਚ ਜੇ ਸਾਨੂੰ ਕੋਈ ਆਪਣੀ ਆਹੂਤੀ ਵੀ ਦੇਣੀ ਪੈ ਗਈ, ਉਹਦੇ ਤੋਂ ਵੀ ਗੁਰੇਜ਼ ਨਹੀਂ ਕਰਾਂਗੇ। ਇਹਦੇ ਲਈ ਜਿੰਨੇ ਵੀ ਸਾਥੀ ਇੱਥੇ ਆਏ ਨੇ, ਅਸੀਂ ਉਹਨਾਂ ਦਾ ਰਿਣੀ ਆ, ਧੰਨਵਾਦ ਕਰਦੇ ਆ। ਜੈ ਜਨਤਾ, ਜੈ ਸੰਘਰਸ਼, ਜੈ ਭੀਮ, ਜੈ ਭਾਰਤ।